ਜਾ ਸੱਜਣਾ,
ਆ ਜਾ ਸੱਜਣਾ ਨਾ ਜਾ ਸੱਜਣਾ,
ਆ ਜਾ ਸੱਜਣਾ ਨਾ ਜਾ ਸੱਜਣਾ,
ਆ ਜਾ ਸੱਜਣਾ ਨਾ ਜਾ ਸੱਜਣਾ।
ਇਹ ਲੁਕ ਲੁਕ ਕੇ ਮੈਂ ਰੋਵਾਂ ਹੈ ਸਈਓ
ਮੇਰਾ ਕੰਮ ਸਵਾਰੋ ਸਈਓ, ਮੇਰਾ ਕੰਮ ਸਵਾਰੋ।
ਸੱਸੀ ਇੱਕ ਵਸੀਅਤ ਕੀਤੀ, ਇਹ ਲੋਕੋ ਮੈਂ ਤੇ ਕਰਮ ਕਮਾਇਓ।
ਹੋ ਸੱਸੀ ਇੱਕ ਵਸੀਅਤ ਕੀਤੀ, ਮੈਂ ਤੇ ਕਰਮ ਕਮਾਇਆ।
ਇਹ ਜਿੱਥੇ ਹਰ ਕੋਈ ਆਵੇ ਜਾਵੇ, ਮੈਨੂੰ ਉੱਥੇ ਨਾ ਦਫਨਾਇਓ। ਇਹ ਜਿਸ ਰਸਤੇ ਮੇਰੇ ਯਾਰ ਨੇ ਲੰਘਣਾ,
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 ਉਸ ਰਾਹ ਵਿੱਚ ਕਬਰ ਬਣਾਇਓ ਹੈ ਸਈਓ
ਮੇਰਾ ਕੰਮ ਸਵਾਰੋ ਸਈਓ, ਮੇਰਾ ਕੰਮ ਸਵਾਰੋ।
ਇੱਕ ਨਿਮਾਣਾ ਹਾਂ, ਇੱਕ ਨਿਮਾਣਾ ਜੰਗਲ ਵਿੱਚ ਕਿਸੇ ਸ਼ੁਤਰ ਤੇ ਜਾਵੇ ਚੜਿਆ, ਰਸਤੇ ਦੇ ਵਿੱਚ ਕਬਰ ਸੱਸੀ ਦੀ, ਉਹਨੇ ਉਤਰ ਕੇ ਕਲਮਾ ਪੜਿਆ। ਇਹ ਕਲਮਾ ਪੜ ਕੇ ਫਾਰਗ ਹੋਇਆ, ਉਹਨੇ ਰਾਹ ਕੇ ਚਮੰਦਾ ਫੜਿਆ।
ਕਲਮਾ ਪੜ੍ਹ ਕੇ ਫਾਰਗ ਹੋਇਆ, ਉਹਨੇ ਰਾਹ ਕੇ ਚਮੰਦਾ ਫੜਿਆ।
ਇਹ ਕਲਮਾ ਪੜ ਕੇ ਫਾਰਗ ਹੋਇਆ, ਉਹਨੇ ਰਾਹ ਕੇ ਚਮੰਦਾ ਫੜਿਆ। ਇਹ ਕਬਰ ਵਿੱਚੋਂ ਆਵਾਜ਼ ਆਈ, ਮੇਰੀ ਗੱਲ ਸੁਣ ਜਾ ਇੱਕ ਅੜਿਆ ਹੈ
ਸਈਓ ਮੇਰਾ ਕੰਮ ਸਵਾਰੋ ਸਈਓ, ਮੇਰਾ ਕੰਮ ਸਵਾਰੋ।
ਮਿਲਣੇ ਦੀ ਕੋਈ ਸੋਚ ਵਿਚਾਰੋ,
ਮਿਲਣੇ ਦੀ ਕੋਈ ਸੋਚ ਵਿਚਾਰੋ।
ਇਹ ਮੇਰਾ ਸੁਣਨਾ, ਹਾਂ ਮੇਰਾ ਸੁਣਨਾ ਹੋ ਗਿਆ ਵੇੜਾ, ਮੇਰਾ ਸੁਣਨਾ
ਹੋ ਗਿਆ ਵੇੜਾ।
ਇਹ ਕਿਸੇ ਦੀ ਨਜ਼ਰ ਲੱਗ ਗਈ, ਮੇਰਾ
ਸੁੰਨਾ ਹੋ ਗਿਆ ਵੇੜਾ। ਕਿਸੇ ਦੀ ਨਜ਼ਰ ਲੱਗ ਗਈ, ਮੇਰਾ ਸੁੰਨਾ ਹੋ ਗਿਆ ਵੇੜਾ। ਕਿਸੇ ਦੀ ਨਜ਼ਰ ਲੱਗ ਗਈ, ਮੇਰਾ ਸੁੰਨਾ ਹੋ ਗਿਆ ਵੇੜਾ। ਕਿਸੇ ਦੀ ਨਜ਼ਰ ਲੱਗ ਗਈ, ਮੇਰਾ ਸੁੰਨਾ ਹੋ ਗਿਆ ਵੇੜਾ। ਕਿਸੇ ਦੀ ਨਜ਼ਰ ਲੱਗ ਗਈ।
ਇਹ ਵਿਛੜ ਗਿਆਂ ਦੀ ਯਾਦ ਸਤਾਵੇ, ਨੀਂਦ ਅੱਖਾਂ ਚੋਂ ਉੱਡਦੀ ਜਾਵੇ, ਮੇਰਾ ਸੁੰਨਾ ਹੋ ਗਿਆ
ਬੇੜਾ, ਕਿਸੇ ਦੀ ਨਜ਼ਰ ਲੱਗ ਗਈ। ਸੁੰਨਾ ਹੋ ਗਿਆ ਬੇੜਾ, ਕਿਸੇ ਦੀ ਨਜ਼ਰ ਲੱਗ ਗਈ।
ਇਹ ਵਿਛੜ ਗਿਆ ਮੇਰੇ ਦਿਲ ਦਾ ਜਾਨੀ ਤੇ ਮੈਂ ਕੱਖਾਂ ਵਾਂਗਰ ਰੁੱਲ ਗਈ।
ਵਿਛੜ ਗਿਆ, ਵਿਛੜ ਗਿਆ ਮੇਰੇ ਦਿਲ ਦਾ ਜੋ।
ਜੈਕਾਰਾ ਪੰਜਾਂ ਪੀਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਾਈਂ ਲੋਕ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਆਪਣੇ ਗੁਰੂ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਇੱਛਾਧਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਪਿੰਡ ਭੇੜੂਆ, ਜ਼ਿਲ੍ਹਾ ਹੁਸ਼ਿਆਰਪੁਰ, ਡਾਕਖਾਨਾ ਬਛੋਹੀ, ਮਿਤੀ ਬਾਈ ਮਹੀਨਾ ਪੰਜਵਾਂ ਦੋ ਹਜ਼ਾਰ ਪੱਚੀ ਨੂੰ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾ ਰਿਹਾ ਔਰ ਨਗਰ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਔਰ ਦੇ ਸਹਿਯੋਗ ਨਾਲ, ਦੇਸ਼ ਵਿਦੇਸ਼ ਜੋ ਵੀ ਬੱਚੇ ਵਿਦੇਸ਼ਾਂ ਬੈਠੇ ਹਨ ਔਰ ਸਾਧ ਸੰਗਤ ਦੇ ਸਹਿਯੋਗ ਨਾਲ ਹੀ ਕਰਾਇਆ ਜਾਂਦਾ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਆਪ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਮੇਲੇ ਦੀ ਰੌਣਕ ਨੂੰ ਵਧਾਓ, ਮਾਲਕ ਤੋਂ ਸਾਈਆਂ ਕੋਲੋਂ ਝੋਲੀਆਂ ਖੁਸ਼ੀ ਨਾਲ ਭਰਾਓ, ਤਾਂ ਜੋ ਮੇਲਾ ਇਹ ਆਪ ਦੇ ਹੀ ਸਗ- ਨਗਰ ਆਪ ਦੀ ਰਹਿਮਤ ਸਹਿਤ ਹੀ ਕਰਾਇਆ ਜਾਂਦਾ ਹੈ। ਔਰ ਬਾਈਵਾਂ ਮੇ- ਮੇਲਾ ਇਹ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ ਹੈ। ਇਹ ਜਿਹੜਾ ਮੇਲਾ ਹੈ ਬਾਈ ਮੇਲਾ, ਇਹ ਆਪ ਪਿੰਡ, ਨਗਰ ਔਰ ਜੋ ਵੀ ਬਾਹਰੀ ਸੰਗਤਾਂ ਔਰ ਪੰਚਾਇਤ ਦੇ ਹੀ ਥਰੂ ਹੁੰਦਾ ਹੈ। ਸਾਰੇ ਸੰਗਤ ਨੂੰ ਬੇਨਤੀ ਹੈ ਕਿ ਆਪ ਹੁੰਮ ਹੁਮਾ ਕੇ ਇਸ ਮੇਲੇ ਦੀ ਰੌਣਕ ਵਧਾਓ, ਮਾਲਕ ਦੇ ਖੁਸ਼ੀਆਂ ਭਰਾਓ, ਮ- ਜੋ ਕਿ ਬਹੁਤ ਹੀ ਵੱਡੇ ਫੁਲਕਾਰ, ਕਵਾਲ, ਨਕਾਲ ਪਾਰਟੀਆਂ ਪਹੁੰਚ ਰਹੀਆਂ ਹਨ। ਆਪ ਜੀ ਨੇ ਪ੍ਰੋਗਰਾਮ ਪ੍ਰੋਗਰਾਮ ਦਾ ਆਨੰਦ ਮਾਣਨਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਸਾਈਆਂ ਦੀ। ਜੈਕਾਰਾ ਸਾਈਂ ਲੋਕਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੰਜਾਂ ਪੀਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗਿਆਰ੍ਹਵੀਂ ਵਾਲੇ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਗਿਆਰਾਂ ਜੈਕਾਰਾ ਅਜਮੇਰ ਸ਼ਰੀਫ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਕਲੀਅਰ ਸ਼ਰੀਫ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਪੀਰਾਂ ਦੀ, ਜੈ ਮਸਤਾਂ, ਜੈ ਸਾਈਆਂ। ਹਾਂਜੀ, ਇੱਕ ਜ਼ਰੂਰੀ ਬੇਨਤੀ ਹੈ ਕਿ ਕੋਈ ਵਿਅਕਤੀ ਨਸ਼ਾ ਕਰਕੇ ਇਸ ਪੰਡਾਲ ਵਿੱਚ, ਇਸ ਮੇਲੇ ਵਿੱਚ ਨਾ ਆਉਣ ਦੀ ਕਿਰਪਾਲਤਾ ਕਰੇ। ਸਾਡੇ ਇਹ ਨਗਰ ਵੱਲੋਂ, ਪੰਚਾਇਤ ਵੱਲੋਂ ਇਹ ਹੁਕਮ ਹੈ ਜੀ, ਕਿਉਂਕਿ ਇਹ ਮੇਲੇ ਜਿਹੜੀ ਖੁਸ਼ੀਆਂ ਨਾਲ ਮਨਾਏ ਜਾਂਦੇ ਨੇ, ਖੁਸ਼ੀਆਂ ਵਿੱਚ ਖੁਸ਼ੀਆਂ ਨਾਲ ਹੀ ਮੇਲੇ ਇਹ ਦੇਖੇ ਜਾਂਦੇ ਹਨ। ਸਾਰੇ ਸੰਗਤ ਨੂੰ ਬੇਨਤੀ ਹੈ ਕਿ ਮੇਲੇ ਵਿੱਚ ਆਓ, ਮੇਲੇ ਰੌਣਕ ਵਧਾਓ, ਕੋਈ ਵਿਅਕਤੀ ਨਸ਼ਾ ਕਰਕੇ ਮੇਲੇ ਵਿੱਚ ਨਾ ਆਵੇ, ਕਿਉਂਕਿ ਇਹ ਮੇਲੇ ਗੁਰੂ ਪੀਰਾਂ ਦੇ ਨਾਲ ਹੀ ਚੰਗੇ ਲੱਗਦੇ ਹਨ, ਸੰਗਤ ਦੇ ਚੰਗੇ ਨਾਲ ਹੀ ਚੰਗੇ ਲੱਗਦੇ ਹਨ। ਜੈ ਪੀਰਾਂ ਦੀ, ਜੈ ਮਸਤਾਂ ਦੀ।
ਤੇ ਮੈਂ ਕੱਖਾਂ ਵਾਂਗ ਰੁਲ ਗਈ।
ਇਹ ਫੁੱਲਾਂ ਨਾਲੋਂ ਨਾਜ਼ੁਕ ਜਿੰਦੜੀ ਮੇਰੀ ਵਿੱਚ ਕੰਡਿਆਂ ਦੇ ਰੁੱਲ ਗਈ। ਇਹ ਗਮ ਸੱਜਣਾ ਦੇ ਮੈਨੂੰ ਮਾਰ ਮੁਕਾਇਆ ਤੇ ਮੈਂ ਅਥਰੂ ਬਣ ਕੇ ਡੁੱਲ ਗਈ। ਇਹ ਇੱਕ ਯਾਰਾ ਤੇਰੀ ਯਾਦ ਨਾ ਭੁੱਲਦੀ।